ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਇੱਕ ਨਵੀਂ ਕਹਾਣੀ ਦੇ ਨਾਲ। ਗਰਮੀਆਂ ਦੀ ਤਪਦੀ ਦੁਪਹਿਰ ਵਿੱਚ ਸੂਰਜ ਤਾਂ ਜਮਾਂ ਅੱਗ ਹੀ ਸੁੱਟ ਰਿਹਾ ਸੀ। ਅਦਾਲਤ ਵਿੱਚ ਵਕੀਲ ਇੱਧਰ-ਉੱਧਰ ਕਾਲੇ ਕੋਟ ਪਾਈ ਫਿਰਦੇ ਸੀ। ਕੋਈ ਆਪਣੀਆਂ ਫਾਈਲਾਂ ਨੂੰ ਪੜ੍ਹ ਰਿਹਾ ਸੀ, ਕੋਈ ਬਹਿਸ ਦੀ ਤਿਆਰੀ ਕਰ ਰਿਹਾ ਸੀ ਤੇ ਕੋਈ ਆਪਣੇ ਕਲਾਇੰਟ ਨਾਲ ਗੱਲਾਂ ਕਰ ਰਿਹਾ ਸੀ। ਤੇ ਉਸ ਭੀੜ ਦੇ ਵਿੱਚ ਹੀ ਇੱਕ ਚਿਹਰਾ ਸੀ ਜੋ ਸਾਰਿਆਂ ਨਾਲੋਂ ਅਲੱਗ ਦਿਖ ਰਿਹਾ ਸੀ। ਉਹ ਸੀ ਨੇਹਾ ਵਰਮਾ। ਉਮਰ ਸੀ ਸਤਾਈ ਸਾਲ, ਉੱਚਾ ਲੰਬਾ ਕੱਦ, ਤੇਜ਼ ਨਜ਼ਰਾਂ ਵਾਲੀ, ਆਤਮ-ਵਿਸ਼ਵਾਸ ਨਾਲ ਭਰੀ। ਇੱਕ ਵਕੀਲ ਨੇਹਾ ਨੇ ਆਪਣੀ ਵੱਖਰੀ ਪਹਿਚਾਣ ਬਣਾ ਲਈ ਸੀ। ਜੇ ਕੋਈ ਉਸ ਨੂੰ ਦੇਖ ਲੈਂਦਾ ਤਾਂ ਤੁਰੰਤ ਹੀ ਸਮਝ ਜਾਂਦਾ ਕਿ ਇਹ ਕੋਈ ਸਧਾਰਨ ਕੁੜੀ ਨਹੀਂ। ਉਸ ਦਾ ਤੁਰਨ ਦਾ ਤੇ ਗੱਲ ਕਰਨ ਦਾ ਵੱਖਰਾ ਅੰਦਾਜ਼, ਆਤਮ-ਵਿਸ਼ਵਾਸ ਨਾਲ ਭਰੀ ਹੋਈ। ਲੋਕ ਕਹਿੰਦੇ ਸੀ ਕਿ ਨੇਹਾ ਕੇਸ ਜਿੱਤਣ ਦੇ ਲਈ ਕੁਝ ਵੀ ਕਰ ਸਕਦੀ ਹੈ। ਪਰ ਉਹ ਹਰ ਕੇਸ ਨੂੰ ਸੱਚਾਈ ਨਾਲ ਤੇ ਸੱਚਾ ਕੇਸ ਲੜਦੀ ਸੀ। ਉਸ ਦਾ ਬਚਪਨ ਬਹੁਤ ਮੁਸ਼ਕਲਾਂ ਵਿੱਚ ਗੁਜ਼ਰਿਆ ਸੀ। ਬਚਪਨ ਵਿੱਚ ਹੀ ਉਸ ਦੇ ਮਾਂ-ਪਿਓ ਉਸ ਨੂੰ ਇਸ ਦੁਨੀਆ ਵਿੱਚ ਇਕੱਲਾ ਛੱਡ ਕੇ ਪਰਮਾਤਮਾ ਨੂੰ ਪਿਆਰੇ ਹੋ ਗਏ ਸੀ। ਰਿਸ਼ਤੇਦਾਰਾਂ ਦੇ ਘਰ ਵੱਡੀ ਹੋਈ, ਪਰ ਉੱਥੇ ਵੀ ਉਸ ਨੂੰ ਕਦੇ ਆਪਣਾ ਨਹੀਂ ਸਮਝਿਆ ਗਿਆ। ਹਮੇਸ਼ਾ ਉਸ ਨੂੰ ਤਾਅਨੇ ਮਿਲਦੇ ਸੀ, "ਤੂੰ ਅਨਾਥ ਐਂ, ਤੂੰ ਸਾਡੇ 'ਤੇ ਬੋਝ ਐਂ, ਜੰਮਦੀ ਹੀ ਆਪਣੇ ਮਾਂ-ਪਿਓ ਨੂੰ ਖਾ ਗਈ, ਸਾਨੂੰ ਵੀ ਬਰਬਾਦ ਕਰੇਂਗੀ।" ਇਹ ਸ਼ਬਦ ਉਸ ਦੇ ਦਿਲ ਨੂੰ ਛਲਨੀ ਕਰ ਦਿੰਦੇ। ਤੇ ਫਿਰ ਉਸੇ ਸਮੇਂ ਉਸ ਨੇ ਇਰਾਦਾ ਮਜ਼ਬੂਤ ਕਰ ਲਿਆ ਸੀ ਕਿ ਵੱਡੀ ਹੋ ਕੇ ਕਾਨੂੰਨ ਦੀ ਪੜ੍ਹਾਈ ਕਰੇਗੀ ਤੇ ਉਹਨਾਂ ਸਾਰਿਆਂ ਲਈ ਲੜੇਗੀ, ਜਿਨ੍ਹਾਂ ਨੂੰ ਸਮਾਜ ਬੋਝ ਸਮਝਦਾ। ਉਸ ਦਿਨ ਅਦਾਲਤ ਵਿੱਚ ਇੱਕ ਨਵਾਂ ਕੇਸ ਆਇਆ ਸੀ। ਦੋਸ਼ੀ ਸੀ ਇੱਕ ਲੜਕਾ, ਰਾਜੂ, ਜਿਸ ਦੀ ਉਮਰ ਸਿਰਫ਼ ਪੰਦਰਾਂ ਸਾਲ ਸੀ। ਪੁਲਿਸ ਵਾਲੇ ਉਸ ਨੂੰ ਫੜ ਕੇ ਲੈ ਕੇ ਆਏ ਸੀ। ਪਤਲਾ ਜਿਹਾ ਸਰੀਰ ਤੇ ਅੱਖਾਂ ਵਿੱਚ ਇਹੋ ਜਿਹਾ ਡਰ ਦੇਖ ਕੇ ਕਿਸੇ ਦਾ ਵੀ ਦਿਲ ਰੋਣ ਲੱਗੇ। ਚਿਹਰੇ 'ਤੇ ਮਾਸੂਮੀਅਤ ਸਾਫ਼ ਝਲਕ ਰਹੀ ਸੀ। ਉਸ 'ਤੇ ਇਲਜ਼ਾਮ ਲੱਗਿਆ ਸੀ ਕਿ ਉਸ ਨੇ ਕਰਿਆਨੇ ਦੀ ਦੁਕਾਨ ਤੋਂ ਚੋਰੀ ਕੀਤੀ ਹੈ। ਜੱਜ ਦੇ ਸਾਹਮਣੇ ਉਸ ਲੜਕੇ ਨੂੰ ਪੇਸ਼ ਕੀਤਾ ਗਿਆ ਤਾਂ ਅਦਾਲਤ ਵਿੱਚ ਬੈਠੇ ਲੋਕ ਇੱਕ ਦੂਜੇ ਨਾਲ ਗੱਲਾਂ ਕਰਨ ਲੱਗੇ, "ਇਹ ਲੜਕਾ ਬਚਪਨ ਤੋਂ ਹੀ ਚੋਰ ਹੈ, ਚੋਰੀ ਕਰਨਾ ਤਾਂ ਇਸ ਦੀ ਆਦਤ ਬਣ ਚੁੱਕੀ ਹੈ। ਹੁਣ ਇਸ ਲੜਕੇ ਨੂੰ ਜੇਲ੍ਹ ਵਿੱਚ ਬੰਦ ਕਰ ਦੇਣਾ ਚਾਹੀਦਾ ਹੈ।" ਨੇਹਾ ਨੇ ਜਿਵੇਂ ਹੀ ਰਾਜੂ ਨੂੰ ਦੇਖਿਆ ਤਾਂ ਉਸ ਦਾ ਦਿਲ ਪਿਘਲ ਗਿਆ। ਉਹ ਸੋਚਣ ਲੱਗੀ, ਇੰਨਾ ਮਾਸੂਮ ਚਿਹਰਾ, ਕੀ ਇਹ ਸੱਚਮੁੱਚ ਚੋਰੀ ਕਰ ਸਕਦਾ ਹੈ? ਨਹੀਂ, ਇਸ ਬੱਚੇ ਦੇ ਚੋਰੀ ਕਰਨ ਪਿੱਛੇ ਕੋਈ ਜ਼ਰੂਰ ਵੱਡੀ ਮਜਬੂਰੀ ਹੋਵੇਗੀ। ਜਦੋਂ ਦੂਸਰੇ ਵਕੀਲ ਨੇ ਬਹਿਸ ਸ਼ੁਰੂ ਕੀਤੀ ਤਾਂ ਉਸ ਨੇ ਕਈ ਸਾਰੀਆਂ ਗੱਲਾਂ ਅੱਗੇ ਰੱਖੀਆਂ। "ਸਰ, ਇਹ ਲੜਕਾ ਪਹਿਲਾਂ ਵੀ ਛੋਟੀਆਂ-ਮੋਟੀਆਂ ਚੋਰੀਆਂ ਕਰ ਚੁੱਕਿਆ ਹੈ।
ਆਂਢ-ਗੁਆਂਢ ਵਾਲੇ ਲੋਕ ਇਸ ਦੀਆਂ ਸ਼ਿਕਾਇਤਾਂ ਕਰਦੇ ਨੇ ਤੇ ਹੁਣ ਇਹ ਚੋਰੀ ਕਰਦਾ ਫੜਿਆ ਗਿਆ ਤੇ ਇਸ ਨੂੰ ਸਬਕ ਸਿਖਾਉਣਾ ਵੀ ਬਹੁਤ ਜ਼ਰੂਰੀ ਹੈ। ਪਰ ਜਦੋਂ ਨੇਹਾ ਨੇ ਬੋਲਣਾ ਸ਼ੁਰੂ ਕੀਤਾ ਤਾਂ ਉਸ ਦੀ ਆਵਾਜ਼ ਪੂਰੀ ਅਦਾਲਤ ਵਿੱਚ ਗੂੰਜ ਉੱਠੀ, "ਜੱਜ ਸਾਹਬ, ਕੇਵਲ ਝੂਠੇ ਗਵਾਹਾਂ ਦੇ ਆਧਾਰ 'ਤੇ ਬੱਚੇ ਨੂੰ ਅਪਰਾਧੀ ਸਾਬਤ ਨਹੀਂ ਕੀਤਾ ਜਾ ਸਕਦਾ। ਰਾਜੂ ਦੀ ਮਾਂ ਦੀ ਮੌਤ ਹੋ ਚੁੱਕੀ ਹੈ ਤੇ ਇਸ ਦਾ ਪਿਓ ਸ਼ਰਾਬ ਵਿੱਚ ਡੁੱਬਿਆ ਰਹਿੰਦਾ ਹੈ ਤੇ ਬੱਚਾ ਭੁੱਖਾ-ਪਿਆਸਾ ਗਲੀਆਂ ਵਿੱਚ ਤੁਰਿਆ ਫਿਰਦਾ ਰਹਿੰਦਾ ਹੈ ਤੇ ਜੇਕਰ ਇਹਨੇ ਸੱਚਮੁੱਚ ਕੋਈ ਰੋਟੀ ਜਾਂ ਕੋਈ ਸਮਾਨ ਚੁੱਕਿਆ ਹੈ ਤਾਂ ਉਹ ਅਪਰਾਧ ਨਹੀਂ, ਮਜਬੂਰੀ ਹੈ।" ਉਸ ਦੀਆਂ ਗੱਲਾਂ ਨਾਲ ਅਦਾਲਤ ਵਿੱਚ ਸੰਨਾਟਾ ਛਾ ਗਿਆ। ਜੱਜ ਸੋਚਾਂ ਵਿੱਚ ਪੈ ਗਿਆ ਤੇ ਸਾਹਮਣੇ ਖੜ੍ਹਾ ਰਾਜੂ ਹੰਝੂ ਭਰੀਆਂ ਅੱਖਾਂ ਨਾਲ ਨੇਹਾ ਨੂੰ ਦੇਖ ਰਿਹਾ ਸੀ। ਕੁਝ ਸਮੇਂ ਦੀ ਬਹਿਸ ਤੋਂ ਬਾਅਦ ਅਦਾਲਤ ਨੇ ਫ਼ੈਸਲਾ ਸੁਣਾਇਆ ਕਿ ਰਾਜੂ ਨੂੰ ਸਾਰੇ ਆਰੋਪਾਂ ਤੋਂ ਮੁਕਤ ਕੀਤਾ ਜਾਂਦਾ ਹੈ। ਇਸ ਨੂੰ ਜੇਲ੍ਹ ਨਹੀਂ ਭੇਜਿਆ ਜਾਵੇਗਾ, ਬਲਕਿ ਇਸ ਨੂੰ ਕਿਸੇ ਸੰਸਥਾ ਜਾਂ ਕਿਸੇ ਜ਼ਿੰਮੇਵਾਰ ਵਿਅਕਤੀ ਦੀ ਦੇਖ-ਰੇਖ ਵਿੱਚ ਰੱਖਿਆ ਜਾਵੇਗਾ। ਅਦਾਲਤ ਤੋਂ ਬਾਹਰ ਆਉਂਦੇ ਹੀ ਰਾਜੂ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਨੇਹਾ ਦੇ ਗਲੇ ਲੱਗ ਕੇ ਰੋਣ ਲੱਗਿਆ ਤੇ ਕਹਿਣ ਲੱਗਿਆ, "ਦੀਦੀ, ਜੇ ਤੁਸੀਂ ਅੱਜ ਨਾ ਹੁੰਦੇ ਤਾਂ ਮੈਂ ਜੇਲ੍ਹ ਵਿੱਚ ਬੰਦ ਹੁੰਦਾ।" ਇਹ ਸੁਣ ਨੇਹਾ ਦੇ ਦਿਲ ਵਿੱਚ ਤੂਫ਼ਾਨ ਉੱਠ ਖੜ੍ਹਿਆ। ਉਸ ਨੂੰ ਆਪਣਾ ਬਚਪਨ ਯਾਦ ਆ ਗਿਆ, ਉਹੀ ਇਕੱਲਾਪਣ, ਉਹੀ ਬੇਬਸੀ। ਫਿਰ ਉਹ ਸੋਚਣ ਲੱਗੀ, ਜੇ ਇਸ ਨੂੰ ਸੰਸਥਾ ਵਿੱਚ ਭੇਜ ਦਿੱਤਾ ਤਾਂ ਇਹ ਫਿਰ ਤੋਂ ਇਕੱਲਾ ਰਹਿ ਜਾਵੇਗਾ, ਫਿਰ ਉਸੇ ਦਰਦ ਵਿੱਚ ਡੁੱਬ ਜਾਵੇਗਾ। ਕਿਉਂ ਨਾ ਮੈਂ ਹੀ ਇਸ ਨੂੰ ਆਪਣੇ ਨਾਲ ਆਪਣੇ ਘਰ ਵਿੱਚ ਰੱਖ ਲਵਾਂ? ਅਗਲੇ ਦਿਨ ਨੇਹਾ ਨੇ ਅਦਾਲਤ ਵਿੱਚ ਕਿਹਾ, ਰਾਜੂ ਨੂੰ ਉਸ ਦੀ ਦੇਖ-ਰੇਖ ਵਿੱਚ ਉਸ ਦੇ ਘਰ ਵਿੱਚ ਰਹਿਣ ਦਿੱਤਾ ਜਾਵੇ। ਅਦਾਲਤ ਨੇ ਨੇਹਾ ਦੀ ਗੱਲ ਮੰਨ ਲਈ ਤੇ ਰਾਜੂ ਨੂੰ ਨੇਹਾ ਦੇ ਘਰ ਰਹਿਣ ਦੀ ਇਜਾਜ਼ਤ ਮਿਲ ਗਈ। ਇਸੇ ਤਰ੍ਹਾਂ ਰਾਜੂ ਨੇਹਾ ਦੇ ਘਰ ਆ ਗਿਆ। ਸ਼ੁਰੂ-ਸ਼ੁਰੂ ਵਿੱਚ ਤਾਂ ਰਾਜੂ ਬਹੁਤ ਡਰਿਆ-ਡਰਿਆ ਰਹਿੰਦਾ। ਕਦੇ ਚੁੱਪਚਾਪ ਇੱਕ ਕੋਨੇ ਵਿੱਚ ਬੈਠਾ ਰਹਿੰਦਾ ਤੇ ਕਦੇ ਬਾਰ-ਬਾਰ ਨੇਹਾ ਨੂੰ ਪੁੱਛਦਾ, "ਦੀਦੀ, ਤੁਸੀਂ ਮੈਨੂੰ ਮਾਰਦੇ ਤਾਂ ਨਹੀਂ?" ਤਾਂ ਨੇਹਾ ਉਸ ਨੂੰ ਪਿਆਰ ਨਾਲ ਸਮਝਾਉਂਦੀ, "ਨਹੀਂ ਬੇਟਾ, ਹੁਣ ਤੂੰ ਮੇਰੇ ਨਾਲ ਐਂ। ਤੈਨੂੰ ਡਰਨ ਦੀ ਕੋਈ ਲੋੜ ਨਹੀਂ। ਤੂੰ ਬੇਫ਼ਿਕਰੀ ਨਾਲ ਇੱਥੇ ਰਹਿ।" ਹੌਲੀ-ਹੌਲੀ ਮਾਹੌਲ ਬਦਲਣ ਲੱਗਿਆ। ਨੇਹਾ ਨੇ ਉਹਨੂੰ ਵਧੀਆ ਕੱਪੜੇ ਲੈ ਦਿੱਤੇ, ਸਕੂਲ ਵਿੱਚ ਦਾਖ਼ਲਾ ਕਰਵਾ ਦਿੱਤਾ ਤੇ ਰਾਤ ਨੂੰ ਉਸ ਨੂੰ ਕਹਾਣੀਆਂ ਸੁਣਾਉਂਦੀ ਤੇ ਕਹਿੰਦੀ, "ਤੂੰ ਇਕੱਲਾ ਨਹੀਂ, ਹੁਣ ਮੈਂ ਹਾਂ ਤੇਰੇ ਨਾਲ।" ਸਮਾਂ ਗੁਜ਼ਰਦਾ ਗਿਆ। ਰਾਜੂ ਦੇ ਚਿਹਰੇ 'ਤੇ ਆਤਮ-ਵਿਸ਼ਵਾਸ ਵਾਪਸ ਆਉਣ ਲੱਗਿਆ। ਉਸ ਦੀਆਂ ਅੱਖਾਂ ਵਿੱਚ ਚਮਕ ਆ ਗਈ। ਸਕੂਲ ਵਿੱਚ ਵੀ ਉਹ ਵਧੀਆ ਪੜ੍ਹਾਈ ਕਰਨ ਲੱਗਿਆ। ਟੀਚਰ ਵੀ ਹੈਰਾਨ ਸੀ ਕਿ ਇੰਨਾ ਸਹਿਮਿਆ ਹੋਇਆ ਬੱਚਾ ਹੁਣ ਬਦਲ ਗਿਆ ਹੈ। ਪਰ ਆਂਢ-ਗੁਆਂਢ ਦੇ ਲੋਕਾਂ ਦੀ ਨਜ਼ਰ ਬਦਲਣ ਲੱਗੀ। ਆਪਸ ਵਿੱਚ ਗੱਲਾਂ ਕਰਨ ਲੱਗੇ ਕਿ ਇੱਕ ਜਵਾਨ ਤੇ ਅਣਵਿਆਹੀ ਔਰਤ ਨੇ ਘਰ ਵਿੱਚ ਪੰਦਰਾਂ ਸਾਲਾਂ ਦਾ ਮੁੰਡਾ ਰੱਖਿਆ ਹੋਇਆ, ਕੁਝ ਤਾਂ ਗੜਬੜ ਐ, ਪਤਾ ਨਹੀਂ ਅੱਗੇ ਇਸ ਦਾ ਅੰਜਾਮ ਕੀ ਹੋਵੇਗਾ। ਨੇਹਾ ਏਦਾਂ ਦੇ ਤਾਅਨਿਆਂ ਨੂੰ ਨਜ਼ਰਅੰਦਾਜ਼ ਕਰਨ ਦੀ ਕੋਸ਼ਿਸ਼ ਕਰਦੀ, ਪਰ ਰਾਤ ਨੂੰ ਬੈੱਡ 'ਤੇ ਪਈ ਸੋਚਦੀ, ਕੀ ਸੱਚਮੁੱਚ ਮੈਂ ਕੁਝ ਗਲਤ ਕਰ ਰਹੀ ਹਾਂ? ਕੀ ਲੋਕ ਮੇਰੇ ਬਾਰੇ ਗਲਤ ਸੋਚਦੇ ਨੇ? ਰਾਜੂ ਵੀ ਹੁਣ ਨੇਹਾ ਨੂੰ ਸਿਰਫ਼ ਦੀਦੀ ਨਹੀਂ ਸਮਝਦਾ ਸੀ। ਉਸ ਦੇ ਦਿਲ ਵਿੱਚ ਇੱਕ ਅਜੀਬ ਜਿਹਾ ਲਗਾਅ ਪਲਣ ਲੱਗਿਆ। ਜਦੋਂ ਨੇਹਾ ਉਸ ਦੇ ਲਈ ਖਾਣਾ ਬਣਾਉਂਦੀ ਤਾਂ ਉਹ ਸੋਚਦਾ, ਕਾਸ਼! ਇਹ ਪਲ ਕਦੇ ਖ਼ਤਮ ਹੀ ਨਾ ਹੋਵੇ। ਇੱਕ ਦਿਨ ਸਕੂਲ ਵਿੱਚ ਬੱਚਿਆਂ ਨੇ ਉਸ ਦਾ ਮਜ਼ਾਕ ਉਡਾਇਆ। "ਤੇਰੇ ਮਾਂ-ਬਾਪ ਨਹੀਂ ਹਨ, ਤੂੰ ਕਿਸੇ ਵਕੀਲ ਦੀਦੀ ਦੇ ਘਰ ਪਲ ਰਿਹੈਂ।" ਰਾਜੂ ਰੋਂਦਾ ਹੋਇਆ ਘਰ ਆਇਆ ਤੇ ਨੇਹਾ ਦੇ ਗਲੇ ਲੱਗ ਗਿਆ। "ਦੀਦੀ, ਸਾਰੇ ਬੱਚੇ ਮੈਨੂੰ ਚਿੜਾਉਂਦੇ ਨੇ, ਕਹਿੰਦੇ ਨੇ ਕਿ ਮੇਰਾ ਕੋਈ ਨਹੀਂ।" ਨੇਹਾ ਨੇ ਪਿਆਰ ਨਾਲ ਉਸ ਦੇ ਸਿਰ 'ਤੇ ਹੱਥ ਫੇਰਿਆ ਤੇ ਕਹਿਣ ਲੱਗੀ, "ਹੁਣ ਮੈਂ ਹੀ ਤੇਰੇ ਲਈ ਸਭ ਕੁਝ ਹਾਂ, ਤੈਨੂੰ ਕਿਸੇ ਦੀ ਕਮੀ ਮਹਿਸੂਸ ਨਹੀਂ ਹੋਵੇਗੀ।" ਉਸ ਸਮੇਂ ਉਹਨਾਂ ਦੇ ਵਿੱਚ ਇੱਕ ਅਜਿਹਾ ਰਿਸ਼ਤਾ ਜਨਮ ਲੈ ਰਿਹਾ ਸੀ, ਜਿਸ ਨੂੰ ਨਾਮ ਦੇਣਾ ਆਸਾਨ ਨਹੀਂ ਸੀ। ਸਮਾਜ ਦੀਆਂ ਦੀਵਾਰਾਂ ਉੱਚੀਆਂ ਸੀ, ਪਰ ਦਿਲ ਦੀ ਭਾਵਨਾ ਉਹਨਾਂ ਦੀਵਾਰਾਂ ਨੂੰ ਹੌਲੀ-ਹੌਲੀ ਤੋੜ ਰਹੀ ਸੀ। ਸਮਾਂ ਗੁਜ਼ਰਦਾ ਗਿਆ, ਰਾਜੂ ਦਾ ਆਤਮ-ਵਿਸ਼ਵਾਸ ਵਧਦਾ ਗਿਆ। ਸਕੂਲ ਵਿੱਚੋਂ ਵਧੀਆ ਨੰਬਰ ਲੈ ਕੇ ਆਉਣ ਲੱਗਿਆ। ਟੀਚਰ ਉਸ ਦੀ ਤਾਰੀਫ਼ ਕਰਨ ਲੱਗੇ। ਨੇਹਾ ਨੂੰ ਆਪਣਾ ਜੀਵਨ ਹੁਣ ਰਾਜੂ ਦੇ ਬਿਨਾਂ ਅਧੂਰਾ ਲੱਗਣ ਲੱਗਿਆ ਸੀ। ਸਵੇਰੇ ਉੱਠ ਕੇ ਰਾਜੂ ਲਈ ਨਾਸ਼ਤਾ ਬਣਾਉਣਾ, ਸ਼ਾਮ ਨੂੰ ਉਸ ਨੂੰ ਸਕੂਲ ਦਾ ਕੰਮ ਕਰਵਾਉਣਾ, ਇਹ ਸਭ ਕੁਝ ਉਸ ਦੀ ਆਦਤ ਬਣ ਚੁੱਕਿਆ ਸੀ। ਪਰ ਆਂਢ-ਗੁਆਂਢ ਵਾਲੇ ਹੁਣ ਸਿੱਧੇ ਤਾਅਨੇ ਦੇਣ ਲੱਗੇ ਸੀ। ਇੱਕ ਬਿਨ ਵਿਆਹੀ ਔਰਤ ਤੇ ਇੱਕ ਨਾਬਾਲਿਗ ਲੜਕਾ, ਇਹ ਰਿਸ਼ਤਾ ਕਿੱਥੋਂ ਤੱਕ ਸਹੀ ਹੈ? ਨੇਹਾ ਬਾਹਰੋਂ ਤਾਂ ਬਹੁਤ ਮਜ਼ਬੂਤ ਦਿਸਦੀ, ਪਰ ਅੰਦਰ ਹੀ ਅੰਦਰ ਉਸ ਦਾ ਦਿਲ ਬਹੁਤ ਡਰਨ ਲੱਗਿਆ ਸੀ। ਉਹ ਜਾਣਦੀ ਸੀ ਕਿ ਇਹ ਰਿਸ਼ਤਾ ਹੁਣ ਭੈਣ-ਭਰਾ ਤੱਕ ਸੀਮਤ ਨਹੀਂ ਰਿਹਾ। ਇਹ ਕੁਝ ਹੋਰ ਸੀ, ਗਹਿਰਾ, ਬਹੁਤ ਗਹਿਰਾ। ਆਂਢ-ਗੁਆਂਢ ਵਾਲਿਆਂ ਦੇ ਤਾਅਨੇ ਹੁਣ ਹੋਰ ਤੇਜ਼ ਹੋ ਗਏ ਸੀ। ਗੁਆਂਢ ਦੀਆਂ ਔਰਤਾਂ ਨੇਹਾ ਦੇ ਘਰ ਦੇ ਕੋਲ ਖੜ੍ਹ ਕੇ ਆਪਸ ਵਿੱਚ ਤਰ੍ਹਾਂ-ਤਰ੍ਹਾਂ ਦੀਆਂ ਗੱਲਾਂ ਕਰਦੀਆਂ। "ਦੇਖਿਆ ਨਾ, ਉਹ ਵਕੀਲ ਔਰਤ ਆਪਣੇ ਘਰੇ ਪੰਦਰਾਂ ਸਾਲਾਂ ਦੇ ਲੜਕੇ ਨੂੰ ਰੱਖਿਆ, ਕੁਝ ਤਾਂ ਗੜਬੜ ਐ।" ਸਾਹਮਣੇ ਘਰ ਵਾਲੇ ਅੰਕਲ ਆਪਣੇ ਬੱਚਿਆਂ ਨੂੰ ਸਮਝਾਉਂਦੇ, "ਉਸ ਘਰ ਕੋਲ ਨਹੀਂ ਜਾਣਾ ਤੇ ਉਸ ਘਰ ਦੇ ਅੰਦਰ ਤਾਂ ਬਿਲਕੁਲ ਨਹੀਂ ਜਾਣਾ, ਉਹ ਲੋਕ ਠੀਕ ਨਹੀਂ।" ਨੇਹਾ ਕੋਸ਼ਿਸ਼ ਕਰਦੀ ਇਹਨਾਂ ਗੱਲਾਂ ਨੂੰ ਅਣਸੁਣਿਆ ਕਰਨ ਦੀ, ਪਰ ਇਨਸਾਨ ਤਾਂ ਆਖ਼ਿਰ ਇਨਸਾਨ ਹੀ ਹੁੰਦਾ ਹੈ। ਰਾਤ ਨੂੰ ਜਦੋਂ ਉਹ ਇਕੱਲੀ ਬੈਠਦੀ ਤਾਂ ਇਹਨਾਂ ਸ਼ਬਦਾਂ ਦੀ ਆਵਾਜ਼ ਉਸ ਨੂੰ ਬਹੁਤ ਜ਼ੋਰ ਨਾਲ ਸੁਣਾਈ ਦਿੰਦੀ। ਹੌਲੀ-ਹੌਲੀ ਏਦਾਂ ਹੀ ਇੱਕ ਸਾਲ ਲੰਘ ਗਿਆ। ਰਾਜੂ ਹੁਣ ਸੋਲ੍ਹਵੇਂ ਸਾਲ ਵਿੱਚ ਕਦਮ ਰੱਖ ਰਿਹਾ ਸੀ।
ਕੱਦ ਵੀ ਵਧ ਚੁੱਕਿਆ ਸੀ ਤੇ ਦੇਖਣ ਨੂੰ ਵੀ ਸੋਹਣਾ-ਸੁਨੱਖਾ ਗੱਭਰੂ ਜਵਾਨ ਲੱਗਦਾ ਸੀ। ਪਰ ਦਿਲ ਹਜੇ ਵੀ ਉਹੀ ਮਾਸੂਮ ਸੀ। ਹਰ ਛੋਟੀ ਗੱਲ 'ਤੇ ਵੀ ਨੇਹਾ ਤੋਂ ਸਲਾਹ ਲੈਂਦਾ ਸੀ। "ਦੀਦੀ, ਇਹ ਸ਼ਰਟ ਠੀਕ ਐ? ਦੀਦੀ, ਅੱਜ ਟੀਚਰ ਨੇ ਮੇਰੀ ਬਹੁਤ ਤਾਰੀਫ਼ ਕੀਤੀ। ਤੁਹਾਨੂੰ ਪਤਾ ਦੀਦੀ, ਮੈਂ ਵੱਡਾ ਹੋ ਕੇ ਤੁਹਾਡੇ ਵਾਂਗ ਇੱਕ ਵੱਡਾ ਵਕੀਲ ਬਣਾਂਗਾ।" ਨੇਹਾ ਮੁਸਕਰਾਉਂਦੀ ਤੇ ਸੋਚਦੀ ਕਿ ਕਾਸ਼ ਇਹ ਬੱਚਾ ਇਸੇ ਤਰ੍ਹਾਂ ਹੀ ਮੇਰੇ ਕੋਲ ਰਹੇ। ਪਰ ਨਾਲ ਹੀ ਉਸਦੇ ਦਿਲ ਵਿੱਚ ਡਰ ਵੀ ਸੀ, ਕੀ ਲੋਕ ਸਹੀ ਕਹਿੰਦੇ ਨੇ? ਕਿਤੇ ਮੈਂ ਇਸ ਮਾਸੂਮ ਨੂੰ ਕਿਸੇ ਮੁਸੀਬਤ ਵਿੱਚ ਤਾਂ ਨਹੀਂ ਪਾ ਰਹੀ? ਇੱਕ ਦਿਨ ਸਕੂਲ ਵਿੱਚ ਮੁੰਡਿਆਂ ਨੇ ਰਾਜੂ ਦਾ ਬਹੁਤ ਮਜ਼ਾਕ ਉਡਾਇਆ। "ਤੇਰੇ ਮਾਂ-ਬਾਪ ਨਹੀਂ ਹਨ, ਤੂੰ ਕਿਸੇ ਵਕੀਲ ਔਰਤ ਦੇ ਘਰ ਰਹਿ ਕੇ ਮਜ਼ੇ ਕਰਦੈਂ। ਸੁਣਿਆ ਹੈ ਕਿ ਉਹ ਤੈਨੂੰ ਆਪਣੇ ਬੇਟੇ ਦੀ ਤਰ੍ਹਾਂ ਨਹੀਂ, ਕਿਸੇ ਹੋਰ ਤਰ੍ਹਾਂ ਰੱਖਦੀ ਹੈ।" ਇਹ ਸ਼ਬਦ ਰਾਜੂ ਦੇ ਦਿਲ 'ਤੇ ਜ਼ਖ਼ਮ ਕਰ ਗਏ। ਉਹ ਗੁੱਸੇ ਵਿੱਚ ਆ ਕੇ ਉਹਨਾਂ ਮੁੰਡਿਆਂ ਨਾਲ ਲੜਨ ਲੱਗਿਆ। ਸਕੂਲ ਦੇ ਪ੍ਰਿੰਸੀਪਲ ਨੂੰ ਸ਼ਿਕਾਇਤ ਕੀਤੀ ਗਈ ਤਾਂ ਉਹਨਾਂ ਨੇ ਨੇਹਾ ਨੂੰ ਬੁਲਾਇਆ। ਪ੍ਰਿੰਸੀਪਲ ਨੇ ਸਖ਼ਤ ਲਹਿਜੇ ਵਿੱਚ ਕਿਹਾ, "ਮੈਡਮ, ਬੱਚੇ ਦੀ ਪੜ੍ਹਾਈ ਬਿਲਕੁਲ ਠੀਕ ਹੈ, ਪਰ ਤੁਹਾਡੇ ਆਂਢ-ਗੁਆਂਢ ਦੀਆਂ ਗੱਲਾਂ ਹੁਣ ਸਕੂਲ ਤੱਕ ਪਹੁੰਚ ਰਹੀਆਂ। ਏਦਾਂ ਦੇ ਮਾਹੌਲ ਵਿੱਚ ਤਾਂ ਪੜ੍ਹਾਈ ਕਰਨੀ ਬਹੁਤ ਮੁਸ਼ਕਲ ਹੋ ਜਾਵੇਗੀ।" ਨੇਹਾ ਦਾ ਚਿਹਰਾ ਉਤਰ ਗਿਆ। ਉਹ ਸਮਝ ਗਈ ਸੀ ਕਿ ਹੁਣ ਇਸ ਸਮਾਜ ਦੀਆਂ ਨਜ਼ਰਾਂ ਤੋਂ ਬਚਣਾ ਸੌਖਾ ਨਹੀਂ ਹੋਵੇਗਾ। ਉਸੇ ਰਾਤ ਨੇਹਾ ਰਾਜੂ ਦੇ ਕੋਲ ਗਈ ਤੇ ਕਹਿਣ ਲੱਗੀ, "ਕੀ ਹੋਇਆ? ਤੂੰ ਇੰਨਾ ਉਦਾਸ ਕਿਉਂ ਆਂ?" ਰਾਜੂ ਦੀਆਂ ਅੱਖਾਂ ਵਿੱਚ ਹੰਝੂ ਆ ਗਏ। "ਦੀਦੀ, ਸਾਰੇ ਬੱਚੇ ਮੇਰਾ ਮਜ਼ਾਕ ਉਡਾਉਂਦੇ ਆ। ਕਹਿੰਦੇ ਹਨ ਕਿ ਸਾਡਾ ਰਿਸ਼ਤਾ ਠੀਕ ਨਹੀਂ। ਪਰ ਮੈਨੂੰ ਕੋਈ ਪਰਵਾਹ ਨਹੀਂ। ਮੈਂ ਜਾਣਦਾ ਹਾਂ ਕਿ ਤੁਸੀਂ ਮੇਰੇ ਲਈ ਕਿੰਨੇ ਚੰਗੇ ਹੋ। ਮੈਂ ਤੁਹਾਡੇ ਕੋਲੋਂ ਕਦੇ ਵੀ ਦੂਰ ਨਹੀਂ ਜਾਣਾ ਚਾਹੁੰਦਾ।" ਇਹ ਸੁਣ ਕੇ ਨੇਹਾ ਦਾ ਮਨ ਬਹੁਤ ਦੁਖੀ ਹੋਇਆ। ਉਸਨੇ ਰਾਜੂ ਨੂੰ ਗਲੇ ਲਗਾ ਲਿਆ। ਹੁਣ ਫਿਰ ਉਸਨੇ ਮਹਿਸੂਸ ਕੀਤਾ ਕਿ ਉਹਨਾਂ ਦਾ ਰਿਸ਼ਤਾ ਸਮਾਜ ਦੀਆਂ ਨਜ਼ਰਾਂ ਤੋਂ, ਸਮਾਜ ਦੀ ਸੋਚ ਤੋਂ ਕਿਤੇ ਜ਼ਿਆਦਾ ਵੱਡਾ ਹੈ। ਕੁਝ ਹਫ਼ਤਿਆਂ ਬਾਅਦ ਗਲੀ-ਗੁਆਂਢ ਵਿੱਚ ਗੱਲਾਂ ਹੋਰ ਵਧ ਗਈਆਂ। ਇੱਥੋਂ ਤੱਕ ਕਿ ਪੁਲਿਸ ਵੀ ਘਰ ਆ ਗਈ। ਕਿਸੇ ਨੇ ਸ਼ਿਕਾਇਤ ਕਰ ਦਿੱਤੀ ਸੀ। ਪੁਲਿਸ ਨੇ ਪੁੱਛਗਿੱਛ ਕੀਤੀ, ਪਰ ਨੇਹਾ ਨੇ ਕਾਨੂੰਨੀ ਭਾਸ਼ਾ ਵਿੱਚ ਸਭ ਕੁਝ ਸਾਫ਼ ਕਰ ਦਿੱਤਾ ਸੀ। ਤੇ ਉਸ ਤੋਂ ਬਾਅਦ ਉਹ ਦਿਨ-ਰਾਤ ਇਕੱਲੀ ਬੈਠ ਕੇ ਸੋਚਣ ਲੱਗੀ, ਜਦੋਂ ਤੱਕ ਇਸ ਰਿਸ਼ਤੇ ਨੂੰ ਕੋਈ ਨਾਮ ਨਹੀਂ ਮਿਲੇਗਾ, ਲੋਕ ਏਦਾਂ ਹੀ ਉਂਗਲੀਆਂ ਚੱਕਦੇ ਰਹਿਣਗੇ। ਰਾਜੂ ਦੀ ਜ਼ਿੰਦਗੀ ਬਰਬਾਦ ਹੋ ਜਾਵੇਗੀ। ਕਿਉਂ ਨਾ ਇਸ ਰਿਸ਼ਤੇ ਨੂੰ ਕੋਈ ਪਹਿਚਾਣ ਦਿੱਤੀ ਜਾਵੇ? ਅਗਲੇ ਦਿਨ ਉਸਨੇ ਰਾਜੂ ਨੂੰ ਕਿਹਾ, "ਜੇ ਤੂੰ ਚਾਹੇਂ ਤਾਂ ਰਾਜੂ, ਅਸੀਂ ਵਿਆਹ ਕਰ ਸਕਦੇ ਹਾਂ।" ਰਾਜੂ ਪਹਿਲਾਂ ਤਾਂ ਹੈਰਾਨ ਹੋ ਗਿਆ, "ਵਿਆਹ? ਪਰ ਮੈਂ ਤਾਂ ਹਜੇ ਬੱਚਾ ਹਾਂ ਦੀਦੀ।" ਨੇਹਾ ਨੇ ਮੁਸਕਰਾ ਕੇ ਕਿਹਾ, ਹਾਂ, ਤੂੰ ਬੱਚਾ ਹੀ ਹੈਂ, ਪਰ ਭਾਵਨਾ ਉਮਰ ਨਹੀਂ ਦੇਖਦੀਆਂ। ਸਮਾਜ ਸਾਨੂੰ ਗਲਤ ਸਮਝਦਾ ਹੈ, ਪਰ ਜੇ ਤੂੰ ਮੇਰੇ ਨਾਲ ਹੈਂ ਤਾਂ ਮੈਨੂੰ ਕਿਸੇ ਦੀ ਪਰਵਾਹ ਨਹੀਂ। ਰਾਜੂ ਨੇ ਥੋੜ੍ਹਾ ਸਮਾਂ ਸੋਚਿਆ ਤੇ ਫਿਰ ਬੋਲਿਆ, "ਦੀਦੀ, ਜਿੱਥੇ ਤੁਸੀਂ ਰਹੋਗੇ, ਉੱਥੇ ਹੀ ਮੇਰਾ ਘਰ ਹੋਵੇਗਾ। ਜੇ ਵਿਆਹ ਹੀ ਕਰਨਾ ਤਾਂ ਮੈਨੂੰ ਮਨਜ਼ੂਰ ਹੈ, ਮੈਂ ਵੀ ਤੁਹਾਡੇ ਬਗੈਰ ਨਹੀਂ ਰਹਿ ਸਕਦਾ।" ਇਸ ਤੋਂ ਬਾਅਦ ਅਗਲੇ ਦਿਨ ਦੋਨਾਂ ਨੇ ਇੱਕ ਮੰਦਰ ਵਿੱਚ ਜਾ ਕੇ ਸਿੰਪਲ ਤਰੀਕੇ ਨਾਲ ਵਿਆਹ ਕਰ ਲਿਆ। ਨੇਹਾ ਦੀਆਂ ਦੋ ਸਹੇਲੀਆਂ ਵੀ ਵਿਆਹ ਦੇ ਵਿੱਚ ਸ਼ਾਮਲ ਹੋਈਆਂ, ਜਿਨ੍ਹਾਂ ਨੇ ਗਵਾਹ ਬਣ ਕੇ ਉਹਨਾਂ ਦੇ ਵਿਆਹ ਦੀ ਰਸਮ ਨੂੰ ਪੂਰਾ ਕਰਨ ਵਿੱਚ ਮਦਦ ਕੀਤੀ। ਬਿਨਾਂ ਸ਼ੋਰ-ਸ਼ਰਾਬੇ ਤੋਂ ਦੋਨੇ ਪਤੀ-ਪਤਨੀ ਬਣ ਗਏ। ਜਦੋਂ ਉਹਨਾਂ ਦੇ ਵਿਆਹ ਦੀ ਖ਼ਬਰ ਫੈਲੀ ਤਾਂ ਗਲੀ-ਮੁਹੱਲੇ ਵਿੱਚ ਭੂਚਾਲ ਆ ਗਿਆ। ਲੋਕ ਕਹਿਣ ਲੱਗੇ, "ਇਹ ਕਿੱਦਾਂ ਦੀ ਗੱਲ ਹੋਈ? ਸਤਾਈ ਸਾਲਾਂ ਦੀ ਔਰਤ ਤੇ ਸੋਲਾਂ ਸਾਲਾਂ ਦੇ ਮੁੰਡੇ ਨਾਲ ਵਿਆਹ ਕਰਵਾ ਲਿਆ। ਇਹ ਤਾਂ ਸਮਾਜ ਦੇ ਨਿਯਮਾਂ ਦੇ ਖ਼ਿਲਾਫ਼ ਹੈ।" ਮੀਡੀਆ ਤੱਕ ਖ਼ਬਰ ਪਹੁੰਚ ਗਈ। ਰਿਪੋਰਟਰ ਬੋਲਣ ਲੱਗੇ, "ਮਹਿਲਾ ਵਕੀਲ ਨੇ ਨਾਬਾਲਿਗ ਲੜਕੇ ਨਾਲ ਵਿਆਹ ਕਰਵਾ ਲਿਆ।" ਸਮਾਜ ਵਿੱਚ ਵੀ ਹਲਚਲ ਮਚ ਗਈ। ਕੁਝ ਲੋਕ ਇਸ ਨੂੰ ਅਪਰਾਧ ਕਹਿ ਰਹੇ ਸੀ ਤੇ ਕੁਝ ਇਸ ਨੂੰ ਸੁਤੰਤਰਤਾ ਦਾ ਨਾਮ ਦੇ ਰਹੇ ਸੀ। ਨੇਹਾ 'ਤੇ ਕੇਸ ਕਰ ਦਿੱਤਾ ਗਿਆ। ਆਰੋਪ ਲੱਗਿਆ ਕਿ ਉਸ ਨੇ ਨਾਬਾਲਿਗ ਲੜਕੇ ਨਾਲ ਵਿਆਹ ਕਰਾ ਲਿਆ, ਜੋ ਕਿ ਕਾਨੂੰਨੀ ਤੌਰ 'ਤੇ ਗਲਤ ਹੈ। ਨੇਹਾ ਤੇ ਰਾਜੂ ਨੂੰ ਅਦਾਲਤ ਵਿੱਚ ਬੁਲਾਇਆ ਗਿਆ। ਅਦਾਲਤ ਦਾ ਮਾਹੌਲ ਇੱਕ ਵਾਰ ਫੇਰ ਵਕੀਲਾਂ ਦੀ ਬਹਿਸ ਨਾਲ ਗੂੰਜ ਰਿਹਾ ਸੀ। ਇਸ ਵਾਰ ਨੇਹਾ ਖੁਦ ਵਕੀਲ ਨਹੀਂ, ਇੱਕ ਮੁਜਰਮ ਦੀ ਤਰ੍ਹਾਂ ਖੜ੍ਹੀ ਸੀ। ਦੂਜੇ ਪਾਸੇ ਦੇ ਵਕੀਲ ਨੇ ਕਿਹਾ, "ਮਾਣਯੋਗ ਜੱਜ ਸਾਹਬ, ਇਹ ਔਰਤ ਕਾਨੂੰਨ ਨੂੰ ਚੰਗੀ ਤਰ੍ਹਾਂ ਪੜ੍ਹੀ-ਲਿਖੀ ਹੈ। ਇਸ ਨੂੰ ਪਤਾ ਹੋਣਾ ਚਾਹੀਦਾ ਕਿ ਨਾਬਾਲਿਗ ਨਾਲ ਵਿਆਹ ਕਰਨਾ ਅਪਰਾਧ ਹੈ ਤੇ ਸਮਾਜ ਦੇ ਲਈ ਗਲਤ ਉਦਾਹਰਨ।" ਜੱਜ ਸਾਹਬ ਨੇ ਰਾਜੂ ਦੇ ਵੱਲ ਦੇਖਿਆ ਤੇ ਪੁੱਛਿਆ, "ਤੇਰੀ ਉਮਰ ਕਿੰਨੀ ਹੈ?" ਤਾਂ ਰਾਜੂ ਨੇ ਆਤਮ-ਵਿਸ਼ਵਾਸ ਨਾਲ ਉੱਤਰ ਦਿੱਤਾ, "ਮਾਣਯੋਗ ਜੱਜ ਸਾਹਬ, ਮੇਰੀ ਉਮਰ ਸੋਲਾਂ ਸਾਲ ਹੈ।" ਜੱਜ ਸਾਹਬ ਨੇ ਕਿਹਾ, "ਕੀ ਤੈਨੂੰ ਪਤਾ ਇਸ ਉਮਰ ਵਿੱਚ ਵਿਆਹ ਕਰਨਾ ਕਾਨੂੰਨੀ ਅਪਰਾਧ ਹੈ?" ਰਾਜੂ ਨੇ ਸੀਨਾ ਤਾਣ ਕੇ ਕਿਹਾ, "ਮੈਨੂੰ ਕਾਨੂੰਨ ਦੀ ਜਾਣਕਾਰੀ ਚੰਗੀ ਤਰ੍ਹਾਂ ਹੈ ਸਰ, ਤੇ ਇਹ ਵੀ ਸੱਚ ਹੈ ਕਿ ਜੇ ਮੈਂ ਨੇਹਾ ਜੀ ਦੇ ਨਾਲ ਵਿਆਹ ਨਾ ਕੀਤਾ ਹੁੰਦਾ ਤਾਂ ਸ਼ਾਇਦ ਮੈਂ ਜਿਉਂਦਾ ਹੀ ਨਾ ਰਹਿੰਦਾ। ਮੈਂ ਖੁਦ ਨੂੰ ਖ਼ਤਮ ਕਰ ਲੈਂਦਾ। ਉਹਨਾਂ ਨੇ ਮੈਨੂੰ ਮਾਂ-ਬਾਪ ਦੀ ਤਰ੍ਹਾਂ ਸੰਭਾਲਿਆ। ਜਦੋਂ ਸਮਾਜ ਮੈਨੂੰ ਤਾਅਨੇ ਦਿੰਦਾ ਸੀ ਤਾਂ ਮੈਂ ਬਿਲਕੁਲ ਇਕੱਲਾ ਰਹਿ ਗਿਆ ਸੀ, ਤਾਂ ਫਿਰ ਉਦੋਂ ਸਿਰਫ਼ ਉਹਨਾਂ ਨੇ ਹੀ ਮੈਨੂੰ ਅਪਣਾਇਆ। ਜੇਕਰ ਇਹ ਅਪਰਾਧ ਹੈ ਤਾਂ ਮੈਂ ਇਸ ਨੂੰ ਸਵੀਕਾਰ ਕਰਦਾ ਹਾਂ।" ਜੱਜ ਸਾਹਬ ਕੁਝ ਸਮਾਂ ਚੁੱਪ ਰਹੇ ਤੇ ਫਿਰ ਨੇਹਾ ਨੂੰ ਪੁੱਛਣ ਲੱਗੇ, "ਤੈਨੂੰ ਚੰਗੀ ਤਰ੍ਹਾਂ ਕਾਨੂੰਨ ਦੀ ਜਾਣਕਾਰੀ ਸੀ, ਫਿਰ ਵੀ ਤੂੰ ਇਹ ਕਦਮ ਕਿਉਂ ਚੁੱਕਿਆ?" ਨੇਹਾ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸ ਨੇ ਕਿਹਾ, "ਮਾਣਯੋਗ ਜੱਜ ਸਾਹਬ, ਮੈਂ ਜਾਣਦੀ ਹਾਂ ਕਿ ਕਾਨੂੰਨ ਵਿੱਚ ਵਿਆਹ ਕਰਵਾਉਣ ਦੀ ਇੱਕ ਸੀਮਾ ਤੈਅ ਹੈ, ਪਰ ਕਦੇ-ਕਦੇ ਜੀਵਨ ਵਿੱਚ ਭਾਵਨਾਵਾਂ ਕਾਨੂੰਨ ਤੋਂ ਵੀ ਵੱਡੀਆਂ ਹੋ ਜਾਂਦੀਆਂ ਨੇ। ਮੈਂ ਵੀ ਬਚਪਨ ਵਿੱਚ ਆਪਣੇ ਮਾਂ-ਬਾਪ ਨੂੰ ਗੁਆ ਦਿੱਤਾ ਸੀ ਤੇ ਇਹ ਇਕੱਲਾਪਣ ਕਿੱਦਾਂ ਦਾ ਹੁੰਦਾ, ਮੈਨੂੰ ਚੰਗੀ ਤਰ੍ਹਾਂ ਪਤਾ ਹੈ। ਤੇ ਰਾਜੂ ਨੂੰ ਵੀ ਉਹੀ ਹਾਲਾਤ ਝੱਲਣੇ ਪਏ। ਜਦੋਂ ਮੈਂ ਦੇਖਿਆ ਕਿ ਇਹ ਬੱਚਾ ਟੁੱਟ ਰਿਹਾ ਤੇ ਖ਼ੁਦ ਨੂੰ ਖ਼ਤਮ ਕਰਨ ਦੀ ਸੋਚ ਰਿਹਾ, ਤਾਂ ਫਿਰ ਮੈਂ ਉਸਨੂੰ ਇੱਕ ਨਾਮ ਤੇ ਸਹਾਰਾ ਦੇਣ ਦਾ ਫ਼ੈਸਲਾ ਕੀਤਾ। ਇਹ ਸ਼ਾਇਦ ਕਾਨੂੰਨ ਦੀ ਨਜ਼ਰ ਵਿੱਚ ਗ਼ਲਤ ਹੋਵੇ, ਪਰ ਇਨਸਾਨੀਅਤ ਦੀ ਨਜ਼ਰ ਵਿੱਚ ਬਿਲਕੁਲ ਸਹੀ ਹੈ। ਅਦਾਲਤ ਵਿੱਚ ਚੁੱਪੀ ਛਾ ਗਈ। ਕੁਝ ਲੋਕ ਇਸਨੂੰ ਭਾਵਨਿਕ ਕਹਿ ਰਹੇ ਸੀ ਤੇ ਕੁਝ ਲੋਕ ਉਹਨਾਂ ਦੇ ਹੌਸਲੇ ਤੇ ਹਿੰਮਤ ਦੀ ਤਾਰੀਫ਼ ਕਰ ਰਹੇ ਸੀ। ਮਾਮਲਾ ਬਹੁਤ ਗੰਭੀਰ ਸੀ, ਇਸ ਲਈ ਜੱਜ ਨੇ ਤੁਰੰਤ ਕੋਈ ਫ਼ੈਸਲਾ ਨਾ ਸੁਣਾਇਆ ਤੇ ਅਗਲੀ ਤਰੀਕ ਦੇ ਦਿੱਤੀ। ਇੰਨੇ ਵਿੱਚ ਮੀਡੀਆ ਨੇ ਇਸ ਮਾਮਲੇ ਨੂੰ ਹਵਾ ਦੀ ਤਰ੍ਹਾਂ ਫੈਲਾ ਦਿੱਤਾ। ਬਹਿਸ ਹੋਣ ਲੱਗੀ ਕਿ ਦਿਲ ਦੇ ਰਿਸ਼ਤੇ ਕਾਨੂੰਨ ਤੋਂ ਵੱਡੇ ਹੋ ਗਏ। ਕਈ ਮਹਿਲਾ ਸੰਗਠਨਾਂ ਨੇ ਨੇਹਾ ਦਾ ਸਮਰਥਨ ਕੀਤਾ। ਉਹਨਾਂ ਦਾ ਕਹਿਣਾ ਸੀ, ਜੇ ਦੋਨਾਂ ਦੀ ਸਹਿਮਤੀ ਹੈ ਤੇ ਰਿਸ਼ਤਾ ਕਿਸੇ ਮਜਬੂਰੀ ਵਿੱਚ ਨਹੀਂ ਬਣਿਆ, ਤਾਂ ਇਸਨੂੰ ਅਪਰਾਧ ਕਹਿਣਾ ਗ਼ਲਤ ਹੈ। ਤੇ ਦੂਸਰੇ ਪਾਸੇ ਬਾਲ ਸੁਧਾਰ ਕੇਂਦਰ ਵਾਲੇ ਇਸਨੂੰ ਬਾਲ ਵਿਆਹ ਕਹਿ ਰਹੇ ਸੀ ਤੇ ਇਸਨੂੰ ਰੋਕਣ ਦੀ ਮੰਗ ਕਰ ਰਹੇ ਸੀ। ਇਸੇ ਦੌਰਾਨ ਰਾਜੂ ਨੂੰ ਵੀ ਉਸਦੇ ਸਕੂਲ ਵਿੱਚੋਂ ਕੱਢ ਦਿੱਤਾ ਗਿਆ। ਕਾਰਨ ਇਹ ਦੱਸਿਆ ਗਿਆ ਕਿ ਉਸਦਾ ਵਿਆਹ ਹੋ ਚੁੱਕਿਆ ਤੇ ਹੁਣ ਉਹ ਨਾਬਾਲਿਗ ਬੱਚੇ ਦੀ ਤਰ੍ਹਾਂ ਪੜ੍ਹਾਈ ਜਾਰੀ ਨਹੀਂ ਰੱਖ ਸਕਦਾ। ਇਹ ਖ਼ਬਰ ਰਾਜੂ ਦੇ ਲਈ ਸਭ ਤੋਂ ਵੱਡਾ ਝਟਕਾ ਸੀ। ਉਹ ਰੋਂਦਾ ਹੋਇਆ ਬੋਲਿਆ, "ਹੁਣ ਮੈਂ ਪੜ੍ਹ ਵੀ ਨਹੀਂ ਸਕਦਾ, ਸਭ ਕੁਝ ਖ਼ਤਮ ਹੋ ਗਿਆ।" ਨੇਹਾ ਨੇ ਉਸਨੂੰ ਗਲੇ ਲਗਾਉਂਦੇ ਹੋਏ ਕਿਹਾ, "ਨਹੀਂ ਰਾਜੂ, ਇਹ ਖ਼ਤਮ ਨਹੀਂ ਹੋਇਆ, ਇਹ ਤਾਂ ਬੱਸ ਸ਼ੁਰੂਆਤ ਹੈ। ਮੈਂ ਤੇਰੇ ਹੱਕ ਲਈ ਲੜੂੰਗੀ, ਜਿਵੇਂ ਹਰ ਕੇਸ ਲਈ ਲੜੀ ਹਾਂ।" ਅਗਲੇ ਹੀ ਦਿਨ ਨੇਹਾ ਨੇ ਹਾਈ ਕੋਰਟ ਵਿੱਚ ਕੇਸ ਦਰਜ ਕਰ ਦਿੱਤਾ। ਉਸਨੇ ਤਰਕ ਦਿੱਤਾ ਕਿ ਕਾਨੂੰਨ ਦਾ ਮਕਸਦ ਬੱਚਿਆਂ ਦੇ ਨਾਲ ਸ਼ੋਸ਼ਣ ਨੂੰ ਰੋਕਣਾ ਹੈ। ਇਸ ਮਾਮਲੇ ਵਿੱਚ ਕੋਈ ਸ਼ੋਸ਼ਣ ਨਹੀਂ ਹੋਇਆ, ਬਲਕਿ ਇੱਕ ਜੀਵਨ ਨੂੰ ਬਚਾਇਆ ਹੈ। ਜੇ ਕਾਨੂੰਨ ਇਨਸਾਨ ਦੀਆਂ ਭਾਵਨਾਵਾਂ ਤੇ ਜੀਵਨ ਦੀ ਰੱਖਿਆ ਕਰਨ ਵਿੱਚ ਅਸਮਰੱਥ ਹੋਵੇ, ਤਾਂ ਉਸਨੂੰ ਮਾਣ ਦੀ ਦ੍ਰਿਸ਼ਟੀ ਨਾਲ ਦੇਖਿਆ ਜਾਣਾ ਚਾਹੀਦਾ ਹੈ। ਅਦਾਲਤ ਨੇ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਆਦੇਸ਼ ਦਿੱਤਾ ਕਿ ਰਾਜੂ ਦੀ ਪੜ੍ਹਾਈ 'ਤੇ ਲੱਗੀ ਪਾਬੰਦੀ ਨੂੰ ਹਟਾਇਆ ਜਾਵੇ ਤੇ ਉਸਨੂੰ ਪੜ੍ਹਾਈ ਜਾਰੀ ਰੱਖਣ ਦਿੱਤੀ ਜਾਵੇ। ਉਹ ਨੇਹਾ ਦੀ ਪਹਿਲੀ ਜਿੱਤ ਸੀ। ਸਮਾਜ ਦਾ ਨਜ਼ਰੀਆ ਦਿਨੋਂ-ਦਿਨ ਬਦਲਣ ਲੱਗਿਆ। ਲੋਕ ਕਹਿਣ ਲੱਗੇ, ਸ਼ਾਇਦ ਨੇਹਾ ਨੇ ਕੁਝ ਗ਼ਲਤ ਨਹੀਂ ਕੀਤਾ, ਉਸਨੇ ਤਾਂ ਇੱਕ ਅਨਾਥ ਦੀ ਜ਼ਿੰਦਗੀ ਬਚਾਈ ਹੈ। ਰਾਜੂ ਦੀ ਪੜ੍ਹਾਈ ਫਿਰ ਤੋਂ ਸ਼ੁਰੂ ਹੋ ਗਈ। ਸਾਲ ਗੁਜ਼ਰਦੇ ਗਏ।
ਰਾਜੂ ਹੁਣ ਅਠਾਰਾਂ ਸਾਲਾਂ ਦਾ ਹੋ ਗਿਆ। ਉਸ ਦਿਨ ਨੇਹਾ ਨੇ ਉਸ ਦੀਆਂ ਅੱਖਾਂ ਵਿੱਚ ਦੇਖਦੇ ਹੋਏ ਕਿਹਾ ਕਿ ਹੁਣ ਸਾਡਾ ਰਿਸ਼ਤਾ ਕਾਨੂੰਨ ਦੀਆਂ ਨਜ਼ਰਾਂ ਵਿੱਚ ਵੀ ਅਵੈਧ ਹੈ। ਰਾਜੂ ਮੁਸਕਰਾਇਆ ਤੇ ਕਹਿਣ ਲੱਗਿਆ, "ਸਾਡਾ ਰਿਸ਼ਤਾ ਤਾਂ ਉਸ ਦਿਨ ਹੀ ਅਵੈਧ ਹੋ ਗਿਆ ਸੀ, ਜਿਸ ਦਿਨ ਤੁਸੀਂ ਮੇਰਾ ਹੱਥ ਫੜਿਆ ਸੀ।" ਉਹ ਸਮਾਜ, ਜੋ ਕਦੇ ਉਹਨਾਂ ਨੂੰ ਗਾਲ੍ਹਾਂ ਦਿੰਦਾ ਸੀ, ਤਾਅਨੇ ਮਾਰਦਾ ਸੀ, ਹੁਣ ਹੌਲੀ-ਹੌਲੀ ਉਹਨਾਂ ਨੂੰ ਇੱਜ਼ਤ ਤੇ ਸਨਮਾਨ ਦੇਣ ਲੱਗਿਆ। ਲੰਬੀ ਸੁਣਵਾਈ ਦੇ ਬਾਅਦ ਅਦਾਲਤ ਨੇ ਕਿਹਾ, "ਵਿਆਹ ਦੇ ਸਮੇਂ ਕਾਨੂੰਨ ਦਾ ਉਲੰਘਣ ਹੋਇਆ ਸੀ, ਪਰ ਪਰਿਸਥਿਤੀਆਂ, ਦੋ ਲੋਕਾਂ ਦੀ ਸਹਿਮਤੀ ਨੂੰ ਦੇਖਦੇ ਹੋਏ ਹੁਣ ਇਸ ਰਿਸ਼ਤੇ ਨੂੰ ਸਵੀਕਾਰ ਕੀਤਾ ਜਾਂਦਾ ਹੈ।" ਨੇਹਾ ਨੇ ਰਾਜੂ ਦਾ ਹੱਥ ਕੱਸ ਕੇ ਫੜ ਲਿਆ। ਉਸ ਦੀਆਂ ਅੱਖਾਂ ਵਿੱਚ ਸਕੂਨ ਸੀ। ਜਿਸ ਬੱਚੇ ਨੂੰ ਉਸ ਨੇ ਤਾਅਨੇ ਤੇ ਦਰਦ ਤੋਂ ਬਚਾਇਆ ਸੀ, ਅੱਜ ਉਹੀ ਬੱਚਾ ਆਤਮ-ਨਿਰਭਰ ਤੇ ਸਫਲ ਬਣ ਰਿਹਾ ਸੀ। ਇਸ ਤੋਂ ਬਾਅਦ ਰਾਜੂ ਨੇ ਵਕਾਲਤ ਦੀ ਪੜ੍ਹਾਈ ਪੂਰੀ ਕੀਤੀ ਤੇ ਡਿਗਰੀ ਹਾਸਲ ਕਰ ਲਈ। ਇੱਕ ਦਿਨ ਅਦਾਲਤ ਦੇ ਬਾਹਰ ਇੱਕ ਪੱਤਰਕਾਰ ਨਾਲ ਗੱਲਬਾਤ ਦੌਰਾਨ ਰਾਜੂ ਨੇ ਕਿਹਾ, "ਅੱਜ ਮੈਂ ਜੇ ਇੱਥੋਂ ਤੱਕ ਪਹੁੰਚ ਸਕਿਆਂ, ਇਸ ਦਾ ਪੂਰਾ ਸ਼੍ਰੇਅ ਸਿਰਫ਼ ਤੇ ਸਿਰਫ਼ ਨੇਹਾ ਜੀ ਨੂੰ ਜਾਂਦਾ ਹੈ। ਹੁਣ ਮੈਂ ਨੇਹਾ ਜੀ ਦੇ ਨਾਲ ਮਿਲ ਕੇ ਹਰ ਉਸ ਬੱਚੇ ਦਾ ਕੇਸ ਲੜਾਂਗਾ, ਜਿਸ ਨੂੰ ਸਮਾਜ ਤੇ ਹਾਲਾਤਾਂ ਨੇ ਇਕੱਲਾ ਛੱਡ ਦਿੱਤਾ।" ਉਸ ਦਿਨ ਨੇਹਾ ਤੇ ਰਾਜੂ ਦੀ ਸਭ ਤੋਂ ਵੱਡੀ ਜਿੱਤ ਸੀ, ਨਾ ਸਿਰਫ਼ ਕਾਨੂੰਨ ਦੀਆਂ ਨਜ਼ਰਾਂ ਵਿੱਚ, ਬਲਕਿ ਦਿਲ ਦੀਆਂ ਨਜ਼ਰਾਂ ਵਿੱਚ ਵੀ। ਉਹਨਾਂ ਦੀ ਕਹਾਣੀ ਇਹ ਸਾਬਤ ਕਰ ਚੁੱਕੀ ਸੀ ਕਿ ਪਿਆਰ ਤੇ ਆਪਣਾਪਨ ਉਮਰ, ਕਾਨੂੰਨ, ਇਹਨਾਂ ਸਾਰੀਆਂ ਚੀਜ਼ਾਂ ਤੋਂ ਕਿਤੇ ਜ਼ਿਆਦਾ ਉੱਤੇ ਹੁੰਦਾ ਹੈ। ਇਸ ਤਰ੍ਹਾਂ ਉਹ ਰਿਸ਼ਤਾ, ਜਿਸ ਨੂੰ ਕਦੇ ਅਪਰਾਧ ਕਿਹਾ ਗਿਆ ਸੀ, ਅੱਜ ਪ੍ਰੇਰਨਾ ਬਣ ਗਿਆ। ਤਾਂ ਦੋਸਤੋ, ਇਹ ਨੇਹਾ ਤੇ ਰਾਜੂ ਦੀ ਅਨੋਖੀ ਕਹਾਣੀ ਇੱਥੇ ਹੀ ਸਮਾਪਤ ਹੁੰਦੀ ਹੈ। ਜੇ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇ, ਇਸ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਕਿਵੇਂ ਲੱਗੀ ਤੁਹਾਨੂੰ ਆਪਣੀ ਇਹ ਕਹਾਣੀ, comment ਕਰਕੇ ਦੱਸਣਾ। ਪੂਰੀ ਕਹਾਣੀ ਸੁਣਨ ਲਈ ਤੁਹਾਡਾ ਧੰਨਵਾਦ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ ਦੋਸਤੋ।